ਜੀ ਕਿਸਾਨ ਵੀਰੋ ਸਾਰਿਆਂ ਨੂੰ ਸਤ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਖੈਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਅਡਰੈਸ ਇੱਕ ਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਾਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਦੋਵੇਂ ਮੱਝਾਂ ਦੋਸਤੋ ਜਿਹੜੀਆਂ ਸੁਨੀਆਂ ਸਵਾਈਆਂ ਹੋਣਗੀਆਂ ਜੀ ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲੈਣਾ ਦੋਸਤੋ ਤੁਹਾਨੂੰ ਬੇਨਤੀ ਹੈ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ ਨਰਖ-ਬਰਖ ਜਿਹੜੀ ਕਰਨੀ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਨੰਬੇ ਨਾ ਜਦਦਾ ਹੋਵੇ ਆਓ ਕਰੀਏ ਵੀਰ ਨਾਲ ਗੱਲਬਾਤ ਡਿਟੇਲ ਆਪ ਇਹਨਾਂ ਦੋਵਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ ਜੀ ਸਾਸੀ ਕਾ ਭਾਈ ਜੀ ਸਾਸੀ ਕਾ ਜੀ ਮਾਨੇ ਹੋਰ ਬਈ ਠੀਕ ਠਾਕ ਵਧੀਆ ਜੀ ਚੜਦੀ ਕਲਾ ਜੀ ਬਾਬਾ ਟਾਈਮ ਲੱਗਿਆ ਪੈਂਦਾ ਚਨਾ ਜਦੋਂ ਮਾਲ ਕੁੜਿਆ ਬਰਾਂਡਾ ਭਰਿਆ ਹੋਵੇ ਤੁਹਾਨੂੰ ਪਤਾ ਸਾਨੂੰ ਉਹ ਹੀ ਵਸਣ ਹੁੰਦਾ ਆਜਾ ਨਾਲ ਕੋਈ ਨੀ ਕਰ ਹੈਗੇ ਨਾ ਇਹ ਤੇ ਕਦੇ ਹਾਂਜੀ ਧੰਨਵਾਦ ਦੋ ਮਈਆਂ ਵਾਂ ਤੇ ਹੁਣ ਗਾਹੇ ਪਿਰਪੜੇ ਦੇ ਮੁੜਕੇ ਵਾਲਾ ਗੁੱਸਾ ਕਰਦਾ ਜਿਹੜਾ ਮਰੂ ਇਹ ਤੇ ਕਦੇ ਹਾਂਜੀ ਐਡਰੈਸ ਹੋ ਗਈ ਵੀਰ ਆਪਣਾ ਐਡਰੈਸ ਆਪਣਾ ਹੀ ਪਿੰਡ ਝਾਮਕੇ ਖੁਰਦ ਜੇ ਹਾਂਜੀ ਤੇ ਜ਼ਿਲ੍ਹਾ ਤਰਨਤਾਰਨ ਹਾਂਜੀ ਸਿਰੀ ਤਰਨਤਾਰਨ ਹਾਂਜੀ ਤੇ ਨਾਮ ਹੈਗਾ ਜੇ ਪ੍ਰਤਾਪ ਸਿੰਘ ਸ਼ਾਹ ਹਾਂਜੀ ਤੇ ਫੋਨ ਨੰਬਰ ਜੇ 788901172 ਸਤਰਾਤਨਾ ਸੀ 01172 ਠੀਕ ਹੈ ਜੀ ਅੱਜ ਆਪਣਾ ਦੋ ਨਾ 11 ਹਾਂਜੀ ਦੋ ਨਾ ਕ ਭਾਈ ਦੋਵੇਂ ਮੱਝਾਂ ਸੁਈਆਂ ਆ ਹਾਂਜੀ ਹਾਂਜੀ ਨਾਗ ਤੇ ਭਾਈ ਹੈਗੇ ਤਿੰਨ ਕ ਅੱਛਾ ਜੀ ਇੱਕ ਮਹੀ ਵੇਗੀ ਹੋਣੇ ਗੱਬਣੀ ਠੀਕ ਹੈ ਜੀ ਹਾਂਜੀ ਤੇ ਸ਼ੁਰੂ ਕਰ ਲਈ ਆਪੇ ਇਸ ਮੱਝ ਤੋਂ ਪਹਿਲਾਂ ਦੱਸੀਏ ਜੀ ਡਿਟੇਲ ਇਹ ਭਾਈ ਸੁਗਾ ਪਹਿਲਾ ਜੀ ਅੱਛਾ ਜੀ ਸੁਈ ਤੇ ਸੁਈ ਨੂੰ ਕੋਈ ਢਾਈਆਂ ਕ ਮਹੀਨਿਆਂ ਦਾ ਟਾਈਮ ਹੋਇਆ ਅੱਛਾ ਜੀ ਬਾਕੀ ਭੈਣਾ ਭਾਵਾਂ ਦੇ ਗਾੜੀ ਆ ਕੁਝ ਜਿਦਾ ਮਰਜੀ ਜੱਜ ਕਰ ਲੈ ਠੀਕ ਹੈ ਜੀ ਤੇ ਦੁੱਧ ਦੇ ਸਹਲੇ ਜਿਹੜਾ ਪੱਕਾ ਵਾ ਭਾਵਾਂ ਹਾਥਾ ਕੀ 7 ਲੀਟਰ ਦੁੱਧੂਗਾ ਇੰਗਰੇਜ਼ਵਾਦਣਾ ਹਾਂਜੀ ਹਾਂਜੀ ਠੀਕ ਹੈ ਜੀ ਤੇ ਬੱਚਾ ਹੈਗਾ ਤਾਂ ਨਹੀਂ ਬੱਚਾ ਨਹੀਂ ਜੀ ਹੈਗਾ ਮਿਲਦੀ ਭੜੇ ਤੇ ਬੱਚਾ ਦੋਹਾਂ ਦਾ ਨਹੀਂ ਹੈਗਾ ਨਹੀਂ ਜੀ ਨਹੀਂ ਹੈਗਾ ਦੋਨੋਂ ਠੀਕ ਹੈ ਲੋ ਕੱਢੀ ਜੀ ਬਾਹਰ ਲੋ ਜੀ ਦੋਸਤੋ ਸੂਆ ਪਹਿਲਾ ਸੂਈ ਤੇ ਦੋ ਢਾਈ ਮਹੀਨੇ ਦਾ ਟਾਈਮ ਗਿਰਖ ਦਾ ਸੂਈ ਨੂੰ ਹੋ ਗਿਆ ਵਾ ਸੱਤ ਰਿੱਟ ਤੋਂ ਜਿਹੜਾ ਮੌਕੇ ਦਾ ਤਿਆਰ ਹੋਗਾ ਜੀ ਕਦ ਘੜ ਮੈਂ ਤਾਂ ਚੈੱਕ ਕਰ ਲਉ ਲੋ ਜੀ ਕਰੋ ਚੱਕ ਪਿੱਠ ਪਰ ਦੀ ਚੜਾਈ ਦੋਸਤੋ ਚੈੱਕ ਕਰ ਸਕਦੇ ਹੋ ਆਲਸ

ਵੱਖ ਚੋਟਾ ਥਾਣੇ ਘਲਤੀ ਹਾਂਜੀ ਲਓ ਜੀ ਦੱਸੋ ਕਰੂ ਚੱਕੇ ਦੀ ਆਰਡਰ ਕੁਆਲਿਟੀ ਚਾਰੇ ਥਣ ਗੈਰ ਚ ਲੱਗੇ ਚੈੱਕ ਕਰੋ ਚੈੱਕ ਸੱਤ ਰਿੱਟ ਗੋਦਵੀਰ ਪੱਕਾ ਤਿਆਰ ਹਾਂਜੀ ਹਾਂਜੀ ਠੀਕ ਹੈ ਉਹ ਦੇਰ ਭਾਵੇਂ ਕੋ ਤੋਂ ਡੰਗ ਚੋਗੇ ਖਰੀਦ ਜੀ ਠੀਕ ਹੈ ਜੀ ਬਾਕੀ ਥੋੜਾ ਆਪਣੇ ਚਾਰ ਚੁਕ ਨਹੀਂ ਖਾਦਾ ਮਈਆਂ ਸਵੇਰ ਦਾ ਆ ਮਾਲ ਹਾਂਜੀ ਹਾਂਜੀ ਹੈਗੀ ਵੀ ਨਵੀਂ ਜਿਸ ਸੋਹਣੀ ਛਾਣੀ ਆ ਸਿੰਘ ਮੂੰਹ ਦੀ ਵੇਖ ਹਾਂਜੀ ਹਾਂਜੀ ਆ ਸਿੰਘ ਤੇ ਮੈਂ ਵਿਖਾਤੇ ਪਿਸਟ ਦੀ ਚੈੱਕ ਕਰਾਤੀ ਵੀਰਾਂ ਨੇ ਇੱਕ ਰੀਪੇ ਕਰ ਲਓ ਲਓ ਜੀ ਤੇ ਮੋਲ ਵੀਰ ਦਾ ਕੀ ਕਰਨਾ ਡੇਰੀਆ 70 ਦੀ ਦੇਖੋ ਜੀ 70 ਦੀ ਰੁਪਈਆ ਨਹੀਂ ਹਾਂਜੀ ਪੂਰੇ 60 ਦੀ ਦੇ ਦੀਏ 60000 ਪੂਰਾ ਮਾਨਤਣ ਕਿ ਕਰਾਉਣਾ ਮਾਨਤਣ ਹਾਂ ਮਾਨਤਣ ਕਰਾਉਣਾ ਯਾਰ ਮਾਨਤਣ ਤੋਂ ਬਿਨਾ ਤੁਹਾਨੂੰ ਪਤਾ ਆਪਣੀ ਵੀਡੀਓ ਪੱਬਦੀ ਬਲੋਗ ਕਾੜੇ ਲੋ ਕਾੜ 57 ਹੋ ਗਏ ਹਾਂਜੀ 57 ਅੱਛਾ ਜੀ ਹੋਰ ਕਿਸਰੇ ਕੀ ਖੜੀ ਬੜੀ ਹੋਰ ਛੱਡ ਦੇਣੇ ਯਾਰ 57000 ਹੋਰ ਛੱਡ ਦੀਏ ਹਾਂਜੀ ਹਾਂ ਠੀਕ ਹੈ ਜੀ 57000 ਰੁਪਏ ਦੋਸਤੋ ਇਹਦਾ ਹੋ ਗਿਆ ਜੇ ਮੌਕੇ ਤੇ ਤੁਹਾਡਾ ਵੀ ਸ਼ੋਰ ਸ਼ਾਪਾ ਮਾਨਤਣ ਆਇਆ ਗਿਆ ਤਾਂ ਜ਼ਰੂਰ ਹੋਊਗਾ ਮੌਕੇ ਤੱਕ ਪੂਰੀ ਵਾਡੀ ਮੈਂ ਹਾਂਜੀ ਤੇ ਜਿਹੜੀ ਨਾਲ ਬੱਦੀ ਮੱਝ ਵੀਰੇ ਦੀ ਇਹ ਦੇ ਹਲੇ ਭਾਈ ਦੁੱਧ 8 ਲੀਟਰ ਜੀ ਅੱਛਾ ਜੀ ਇਹ ਥੋੜੀ ਜੀ ਨਾ ਮੈਂ ਬੱਦੀ ਰਹੀ ਅੰਦਰ ਹਾਂਜੀ ਤਾਂ ਵੀ ਖਰੀਦ ਕਹਿੰਦੇ ਦੀ ਤਾਂ ਕਰਕੇ ਚਟੀਰ ਅਲਰ ਕੁਆਲਟੀ ਬਹੁਤ ਚੰਗੀ ਚਵਾਈ ਵਰੀ ਚੰਗੀ ਹੈ ਅੱਛਾ ਜੀ ਹਾਂਜੀ ਹਾਂਜੀ ਲਓ ਜੀ ਕਰੋ ਚੱਕ ਤੇ ਹੈਗੀ ਵੀ ਸੂਏ ਦੁੱਜੇ ਹੀ ਆ ਅੱਛਾ ਜੀ ਪਹਿਲੇ ਨਹੀਂ ਦੁੱਜੇ ਸੂਏ ਜੇ ਠੀਕ ਹੈ ਜੀ ਤੇ ਥੋੜੀ ਅੰਦਰ ਬੱਦੀ ਦੀ ਤਾਂ ਕਰਕੇ ਦੁੱਧ 8 ਲੀਟਰ ਜੀ ਅੱਛਾ ਜੀ ਸੂਆ ਦੁੱਜਾ ਜੇ ਤੇ ਸੂਈ ਨੂੰ ਇਹਨੂੰ ਕੋਈ 2 ਮਹੀਨੇ ਹੋਏ ਜੀ ਅੱਛਾ ਜੀ ਹਾਂਜੀ ਕੜੀੇ ਵਾਰ ਨੂੰ ਲਓ ਜੀ ਦੋਸਤੋ ਸੂਆ ਦੁੱਜਾ ਵੀਰ ਕਹਿੰਦਾ ਸਹੀ ਹੈ ਬਾਕੀ ਤੁਸੀਂ ਨਿਰਖ ਪਰ ਕਾਬ ਕਰ ਲਿਓ ਤੇ ਇਹਨੂੰ ਵੀ 2 ਮਹੀਨੇ ਦਾ ਸਮਾਂ ਹੋ ਗਿਆ ਸਾਨੂੰ ਅੰਦਰ ਵੱਜਣ ਦੇ ਨਾਜ਼ਰੀ ਦੀ ਸਕਿਨ ਫ੍ਰੀਜ ਲੱਭੀ ਹੋ ਗਈ ਹੈ ਉਹਨਾਂ ਨੇ ਸ਼ੈੱਡ ਹੀ ਪਾਈ ਸ਼ੈੱਡ ਉਹਨਾਂ ਅੰਦਰ ਬੰਦੀ ਰਹੀ ਹੈ ਠੀਕ ਹੈ ਜੀ ਹਾਂਜੀ ਲੈਵਲ ਹੋਏ ਦੀ ਤਾਂ ਬਹੁਤ ਹੀ ਜਵਰਣਿਆ ਹਾਂਜੀ ਵਾਈ ਵਾਲੀ ਚੰਗੀ ਹੈ ਠੀਕ ਹੈ ਜੀ ਹਾਂਜੀ ਲਓ ਜੀ ਕਰੋ ਚੱਕ ਜੀ ਲੈ ਜਾ ਵੀ 2-4 ਦਿਨ ੱਪੇ ੱਪੇ ਬਦੀ ਨਾ ਹਾਂਜੀ ਹਾਂਜੀ ਹਾਂ ਤੋਂ ਰੰਗ ਕੱਢ ਹੋ ਜਾਂਦਾ ਬਸ ਹਾਂਜੀ ਹਾਂਜੀ ਵਾਕੀ ਦੋਸਤੋ ਮੈਂ ਤਾਂ ਕੱਦ ਕੱਠ ਪੂਰਾ ਵੱਡਾ ਆ ਲਓ ਜੀ ਕਰ ਚੱਕ। ਆਹ ਕਿੱਲੋ ਦੁੱਧ ਦੋਸਤੋ ਜਿਹੜਾ ਮੌਕੇ ਦਾ ਤਿਆਰ ਜੀ। ਹਾਂਜੀ ਇਹ ਥਲੇ ਆਥੇ ਆ ਜੀ। ਤਸੱਲੀ ਵੀਰ ਜਿਹੜਾ ਕੋਈ ਮਰਜ਼ੀ ਆਪਣੀ ਕਰਨੀ ਪੇਸ਼ ਵੇਪਾਊ। ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋੜ ਦੇ ਲੰਘ ਚੋਗੇ ਕਰ ਸਕਦੇ ਹਨਾ। ਵੀ ਆਪਾਂ ਨੂੰ ਕੋਈ ਨਹੀਂ ਹਾਂਜੀ ਹਾਂਜੀ। ਹਾਂਜੀ ਆਹ ਲਓ ਜੀ ਦੀ ਆਰਡਰ ਕਾਲ ਦੀ ਕਰਨੋ ਚੱਕ। ਠੀਕ ਹੈ ਜੀ। 4 10 ਵੀ ਚਾਰ ਖਣ ਦੇ ਪ੍ਰਾਬਲਮ। ਵਧੀਆ ਜੀ। ਚੌਣ ਇੱਕ ਨੰਬਰ ਆ। ਠੀਕ ਹੈ ਜੀ। ਹਾਂਜੀ ਤੇ ਇਹਦਾ ਮੁੱਲ ਵੀਰ ਕੀ ਕਰਨਾ? ਭਾਈ ਮੋਲੇ ਤਾਂ ਵੀ ਭਾਵੇਂ 60 ਕਰਾ ਲੈ ਕੋ 65 ਕਰਾ ਲੈ। ਹਾਂਜੀ। ਇਹ ਵੀ ਦੇ ਦਈਏ। 55 ਦੀ 55 ਜੋ ਦਾ ਮੰਨਤਾ ਕਰੀਏ ਇਹ ਤੁਹਾਨੂੰ ਪਤਾ ਸੀ ਜੀ ਪੂਰੇ 55 ਦੀ ਦੇ ਦਈਏ 55 ਤੋਂ ਕਰੀਏਗੀ ਜੈਸਕੇ 55 ਜੀ ਚਲੋ ਕੋਈ ਗੱਲ ਨਹੀਂ 55 ਦੀ ਪੂਰੇ 55 ਜੀ ਜੋ ਵਾਸਤਾ ਕੋਈ ਨਹੀਂ ਇਹਦੇ ਹੁਣ ਆਪਾਂ ਮੁੱਲ ਵੀ ਆਪਾਂ ਛੋਟਾਂ ਵਾਲੇ ਕਰਨ ਦਾ ਜੀ ਠੀਕ ਠੀਕ ਹੈ ਹਾਂਜੀ ਲੋ ਜੀ ਦੱਸੋ ਮੁੱਲ ਲਾ ਮਾਗੀ ਕੋਈ ਨਾ ਕਿ ਮੈਂ ਦਸੀ ਆ ਫੜਾ ਨਾ ਚਾਰ ਚੁਰ ਦੀ ਖਾਧਾ ਵਈਆਂ ਨੇ ਹਾਂ ਫੇਰ ਪਹੂ ਫਿਆਰਿਆ ਪਠਾ ਖਾਨ ਦਾ ਚਾਰ ਹੋ ਇਹ ਚੋਈ ਚੋਈ ਦੀ ਇੱਕ ਨੰਬਰ ਮਿਲਦੀ ਪੜੇ ਤੇ ਹਾਂਜੀ ਹਾਂਜੀ ਨਵੇਂ ਪੜੇ ਤੇ ਦੋਸਤੋ ਦੋਵੇਂ ਪਹੂੜੜਿਆ ਸਵੇ ਸਵੇ ਮੇਰੇ ਵੀਰੇ ਇੱਕ ਟਾਈਮ ਦੋ ਟਾਈਮ ਚੋਕੇ ਆਪਣੀ ਤਸੱਲੀ ਕਰ ਲਿਆ ਕਰੋ ਐਡਰੈਸ ਇੱਕ ਰੀ ਦੀਦਾ ਫੇਰ ਬੋਲ ਦੇਣਾ ਪਿੰਡ ਚਾਮਕੇ ਤਹਿਸੀਲ ਜਿਲ੍ਹਾ ਸ਼ਹੀਦ ਤਰਨਤਨ ਸਾਹਿਬ ਤੇ ਨਾਮ ਭਾਈ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ ਕੋਨ ਨੰਬਰ ਵੀ ਦੇ ਕੇ ਹੀ ਬੋਲਦੀ ਹੈ ਹਾਂਜੀ ਭਾਜੀ ਫੋਨ ਨੰਬਰ ਹੈਗਾ 78901127 ਠੀਕ ਹੈ ਜੀ 178901127 ਠੀਕ ਹੈ ਬਾਕੀ ਭਾਜੀ ਹੱਥ ਜੋੜ ਕੇ ਫੇਰ ਇਹੋ ਬੇਨਤੀ ਹਰ ਵੀਡੀਓ ਚ ਹੁੰਦੀ ਆ ਵੀ ਆਪਦੀ ਜਿਹੜਾ ਡੰਗਰ ਪਸੰਦ ਆਉਂਦਾ ਆਪਾਂ ਨੂੰ ਫੇਰ ਬਿਆਨਾ ਪਾਓ ਹਮ ਘਰੇ ਆਉਦੇ ਸਲਾਹ ਕਰਕੇ ਮੁਖਾ ਕੇ ਤੇ ਘਰੇ ਆਪਣੇ ਆ ਕੇ ਵਿਜ਼ਿਟ ਕਰਕੇ ਤਸੱਲੀ ਕਰਕੇ ਠੀਕ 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 ਸਤਿ ਸ੍ਰੀ ਅਕਾਲ ਜੀ